ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਪ ਜੀ ਸਰਵਣ ਕਰ ਰਹੇ ਹੋ ਜੋ ਖਡੂਰ ਸਾਹਿਬ ਵਿਖੇ ਦੀਵਾਨ ਸਜਿਆ ਹੋਇਆ ਸੱਚੇ ਪਾਤਸ਼ਾਹ ਜੀ ਦਾ। ਧੰਨ ਬਾਬਾ ਬੁੱਢਾ ਜੀ ਬਿਰਾਜਮਾਨ ਹਨ, ਹਨ ਉੱਚੀ ਜਗ੍ਹਾ ਤੇ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਬਿਰਾਜਮਾਨ ਹਨ ਉੱਚੀ ਜਗ੍ਹਾ ਤੇ। ਇਸੇ ਤਰ੍ਹਾਂ ਬਿਰਾਜਮਾਨ ਕੀਤਾ ਹੋਇਆ ਧੰਨ ਭਾਈ ਬਾਲਾ ਜੀ ਨੂੰ ਅਤੇ ਨਾਲ ਹੀ ਸਤਿਗੁਰੂ ਜੀ ਦੇ ਪਿਆਰੇ ਸਿੱਖ ਸਜੇ ਹੋਏ ਹਨ। ਧੰਨ ਭਾਈ ਪਾਰੋ ਜੀ, ਭਾਈ ਜੁਲਕਾ ਜੀ, ਭਾਈ ਧਿੰਗਾ ਜੀ ਅਤੇ ਭਾਈ ਜੀਵਾ ਜੀ, ਜਿਹੜੇ ਗੁਰੂ ਜੀ ਦਾ ਲੰਗਰ ਸਜਾਉਂਦੇ ਸਨ, ਅਤੇ ਨਾਲ ਹੀ ਭਾਈ ਪੈੜਾ ਮੋਖਾ ਜੀ, ਜਿਹੜੇ ਲਿਖਣ ਵਾਸਤੇ ਤਿਆਰ ਬੈਠੇ ਹਨ, ਕਾਗਜ਼ ਕਲਮ ਦਵਾਤ ਲੈ ਕੇ ਤਿਆਰ ਨੇ। ਤੇ ਧੰਨ ਭਾਈ ਬਾਲਾ ਜੀ ਨੇ ਦੇਖਣਾ ਕੀਤਾ ਕਿ ਸਾਹਮਣੇ ਦੀਵਾਨ ਸਜਿਆ ਹੋਇਆ, ਜਿਸ ਵਿੱਚ ਮਾਤਾਵਾਂ, ਭੈਣਾਂ, ਵੀਰਾਂ, ਬੱਚੇ, ਬਜ਼ੁਰਗ ਸਭ ਹਾਜ਼ਰ ਹਨ। ਸਮੂਹ ਸੰਗਤਾਂ ਵੱਲ ਤੱਕ ਕੇ ਤੇ ਸਤਿਗੁਰੂ ਜੀ ਨੂੰ ਹੱਥ ਬੰਨ੍ਹ ਕੇ ਭਾਈ ਬਾਲਾ ਜੀ ਕਹਿਣ ਲੱਗੇ ਕਿ ਸੱਚੇ ਪਾਤਸ਼ਾਹ ਜੀ, ਆਪ ਜੀ ਆਗਿਆ ਦਿਓ ਤਾਂ ਕਿ ਚੱਲ ਰਹੀ ਲੜੀਵਾਰ ਜਨਮ ਕਥਾ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਮੈਂ ਆਪ ਜੀ ਨੂੰ ਸਰਵਣ ਕਰਾਵਾਂ। ਸੋ ਸਤਿਗੁਰੂ ਜੀ ਦਾ ਇਸ਼ਾਰਾ ਪਾ ਕੇ ਧੰਨ ਭਾਈ ਬਾਲਾ ਜੀ ਸਤਿਗੁਰੂ ਜੀ ਨੂੰ ਤੇ ਸਮੂਹ ਸੰਗਤਾਂ ਨੂੰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਚੱਲ ਰਹੀ ਲੜੀਵਾਰ ਜਨਮ ਕਥਾ ਨੂੰ ਇਉਂ ਸਰਵਣ ਕਰਾਉਣ ਲੱਗੇ। ਧੰਨ ਭਾਈ ਬਾਲਾ ਜੀ ਨੇ ਆਖਿਆ, ਸੱਚੇ ਪਾਤਸ਼ਾਹ ਜੀ, ਜਦੋਂ ਸਤਿਗੁਰੂ ਜੀ ਦੇ ਆਨੰਦ ਕਾਰਜ ਹੋ ਚੁੱਕੇ ਸਨ, ਆਪ ਜੀ ਪਿੱਛੇ ਸਰਵਣ ਕਰ ਚੁੱਕੇ ਹੋ ਕਿ ਜਦੋਂ ਸੁਲਤਾਨਪੁਰ ਲੋਧੀ ਵਿਖੇ ਪਹੁੰਚੇ, ਬੇਅੰਤ ਖੁਸ਼ੀਆਂ ਵਧਾਈਆਂ ਦਿੱਤੀਆਂ ਗਈਆਂ, ਲਈਆਂ ਗਈਆਂ ਤੇ ਨਾਲ ਹੀ ਮਹਿਤਾ ਕਲਿਆਣ ਦਾਸ ਜੀ ਨੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਜੀ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ, ਪੁੱਤਰ ਜੀ, ਆਪ ਜੀ ਕਿਰਪਾ ਕਰੋ, ਚੱਲ ਕੇ ਤੁਹਾਡੀ ਮਾਤਾ ਜੀ ਦੀ ਧਿਆਨ ਇੱਧਰ ਹੀ ਹੈ ਸੁਲਤਾਨਪੁਰ ਵੱਲ ਕਿ ਕਦੋਂ ਮੇਰਾ ਪੁੱਤਰ ਆਵੇ, ਨੂੰਹ ਰਾਣੀ ਆਵੇ, ਸੋ ਆਪ ਜੀ ਚੱਲ ਕੇ ਦਰਸ਼ਨ ਦਿਓ। ਸੋ ਦੋਨਾਂ ਪਾਸਿਓਂ ਰਾਏ ਮਸ਼ਵਰਾ ਹੋਇਆ। ਉਪਰੰਤ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਬਾਜੇ ਗਾਜਿਆਂ ਦੇ ਸਮੇਤ ਧੰਨ ਭਾਈ ਮਰਦਾਨਾ ਜੀ ਨਾਲ ਨੇ, ਧੰਨ ਭਾਈ ਬਾਲਾ ਜੀ ਨੂੰ ਮੋਦੀ ਖਾਨੇ ਦਾ ਕੰਮ ਸੌਂਪ ਕੇ ਸਤਿਗੁਰੂ ਜੀ ਤਲਵੰਡੀ ਪਹੁੰਚੇ। ਬੇਅੰਤ ਖੁਸ਼ੀਆਂ ਹੋਈਆਂ। ਉਪਰੰਤ ਸਤਿਗੁਰੂ ਸੱਚੇ ਪਾਤਸ਼ਾਹ ਜੀ ਹੁਣ ਰਾਏ ਭੋਰੀ ਤਲਵੰਡੀ ਤੋਂ ਸੁਲਤਾਨਪੁਰ ਵੱਲ ਆ ਰਹੇ ਹਨ। ਸੋ ਉਹ ਜੋ ਪ੍ਰਸੰਗ ਮੈਂ ਆਪ ਜੀ ਦੇ ਸਾਹਮਣੇ ਸਰਵਣ ਕਰਾਉਂਦਾ ਹਾਂ। ਧੰਨ ਭਾਈ ਬਾਲਾ ਜੀ ਇਉਂ ਕਹਿਣ ਲੱਗੇ ਕਿ ਹੇ ਸਤਿਗੁਰੂ ਜੀ, ਗੁਰੂ ਜੀ ਇਸ ਪ੍ਰਕਾਰ ਇੱਕ ਮਹੀਨਾ ਤਲਵੰਡੀ ਦੇ ਵਿੱਚ ਰਹੇ, ਫਿਰ ਸੁਲਤਾਨਪੁਰ ਆਉਣ ਦੀ ਤਿਆਰੀ ਕਰਕੇ ਰਾਏ ਬੁਲਾਰ ਜੀ ਨੂੰ ਮਿਲਣ ਗਏ ਤੇ ਰਾਏ ਜੀ ਨੇ ਹੱਥ ਜੋੜ ਕੇ ਕਿਹਾ ਕਿ ਆਪ ਨੇ ਬੜੀ ਕਿਰਪਾਲਤਾ ਕੀਤੀ ਹੈ ਜੋ ਦਾਸ ਨੂੰ ਦਰਸ਼ਨ ਦੇ ਕੇ ਨਿਹਾਲ ਕੀਤਾ ਹੈ। ਮੈਂ ਸੰਸਾਰੀ ਧੰਦਿਆਂ ਵਿੱਚ ਪਚ ਕੇ ਸਾਰੀ ਉਮਰ ਵਿਅਰਥ ਗਵਾ ਰਿਹਾ ਹਾਂ। ਕਿਰਪਾ ਕਰਕੇ ਮੈਨੂੰ ਵੀ ਕੋਈ ਉਪਦੇਸ਼ ਦੇ ਕੇ ਕਿਰਤਾਰਥ ਕਰੋ। ਤਦ ਸਤਿਗੁਰੂ ਜੀ ਨੇ ਕਿਹਾ ਕਿ ਹੇ ਰਾਏ ਜੀ, ਸਤਿਨਾਮ ਜੋ ਸਾਰੇ ਸੁੱਖਾਂ ਦਾ ਘਰ ਹੈ, ਉਸ ਦਾ ਆਪ ਜੀ ਜਾਪ ਕਰੋ। ਇੱਕ ਚਿੱਤ ਹੋ ਕੇ ਦਿਨ ਰਾਤ ਸਤਿਨਾਮ ਦਾ ਜਾਪ ਜਪਿਆ ਕਰੋ ਤੇ ਜਦੋਂ ਇਸ ਤਰ੍ਹਾਂ ਸਿਮਰਨ ਕਰਦੇ ਰਹੋਗੇ, ਅਖੀਰ ਨੂੰ ਉਸ ਨਾਮੀ ਦੇ ਦੇਸ਼ ਵਿੱਚ ਪਹੁੰਚ ਜਾਓਗੇ, ਜਿੱਥੋਂ ਮੁੜ ਕੇ ਆਉਣਾ ਜਾਣਾ ਸਮਾਪਤ ਹੋ ਜਾਂਦਾ ਹੈ, ਜੋਤ ਵਿੱਚ ਜੋਤ ਰਲ ਜਾਂਦੀ ਹੈ। ਇਸ ਉਪਦੇਸ਼ ਨੂੰ ਸੁਣ ਕੇ ਰਾਏ ਬੁਲਾਰ ਜੀ ਦੀ ਲਿਵ ਸਤਿਨਾਮ ਜਪਣ ਵਿੱਚ ਲੱਗ ਗਈ ਤੇ ਬੜਾ ਹੀ ਪ੍ਰੇਮ ਉਤਪੰਨ ਹੋ ਗਿਆ ਔਰ ਹੱਥ ਜੋੜ ਕੇ ਕਹਿਣ ਲੱਗਾ ਕਿ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਓ, ਕੀ ਤੁਸੀਂ ਹੁਣ ਸੁਲਤਾਨਪੁਰ ਵੱਲ ਚੱਲੇ ਹੋ? ਮੈਨੂੰ ਤੁਹਾਡੇ ਵਿਛੋੜੇ ਦਾ ਬੜਾ ਦੁੱਖ ਪ੍ਰਾਪਤ ਹੋਵੇਗਾ। ਗੁਰੂ ਜੀ ਨੇ ਕਿਹਾ ਕਿ ਹੇ ਰਾਏ ਜੀ, ਜੇ ਤੁਸੀਂ ਮੈਨੂੰ ਚਿੱਤ ਕਰਕੇ ਯਾਦ ਕਰੋਗੇ ਤਾਂ ਮੈਂ ਸਦਾ ਹੀ ਤੁਹਾਡੇ ਅੰਗ ਸੰਗ ਹਾਂ। ਇਸ ਪ੍ਰਕਾਰ ਧੀਰਜਤਾ ਦੇ ਬਚਨ ਕਹਿ ਕੇ ਵਿਦਾ ਹੋ ਆਪਣੇ ਘਰ ਆ ਗਏ ਤੇ ਮਾਤਾ ਜੀ ਤ੍ਰਿਪਤਾ ਜੀ ਦੇ ਚਰਨਾਂ ਪਰ ਮੱਥਾ ਟੇਕ ਕੇ ਅਸੀਸ ਲੈ ਕੇ ਵਿਦਿਆ ਹੋ ਤੁਰੇ। ਮਹਿਤਾ ਕਲਿਆਣ ਦਾਸ ਜੀ ਘਰੋਂ ਬਾਹਰ ਤੀਕਰ ਆਏ ਤੇ ਧਨ ਖੱਟਣ ਕਮਾਉਣ ਦੀ ਬਹੁਤ ਸਾਰੀ ਸਿੱਖਿਆ ਦੇ ਕੇ ਕਿਹਾ ਕਿ ਹੁਣ ਤੁਸੀਂ ਗ੍ਰਹਿਸਤੀ ਹੋ ਗਏ ਹੋ, ਇਸ ਲਈ ਪਿਛਲੀ ਵੰਡਣ ਅਵਰਾਧਨ ਦੀ ਜੋ ਰੀਤੀ ਤਿਆਗ ਕੇ ਧਨ ਰੁਪਈਆ ਇਕੱਠਾ ਕਰੋ। ਇਸ ਤੋਂ ਬਿਨਾਂ ਸੰਸਾਰਕ ਕੋਈ ਕਾਰਜ ਨਹੀਂ ਚੱਲਦਾ।
ਜਿਵੇਂ ਪਾਣੀ ਬਿਨਾਂ ਤਾਲ ਦੀ ਸੋਭਾ ਨਹੀਂ ਹੁੰਦੀ, ਤਿਵੇਂ ਧਨ ਬਿਨਾਂ ਆਦਮੀ ਦੀ ਵਡਿਆਈ ਨਹੀਂ ਹੁੰਦੀ, ਆਦਿ ਆਦਿ। ਇਸ ਤਰ੍ਹਾਂ ਮਹਿਤਾ ਕਲਿਆਣ ਦਾਸ ਜੀ ਨੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਸਮਝਾਉਣਾ ਕੀਤਾ। ਉਪਰੰਤ ਗੁਰੂ ਜੀ ਨੇ ਪਿਤਾ ਜੀ ਨੂੰ ਚਰਨ ਬੰਦਨਾ ਕੀਤੀ ਤੇ ਵਿਦਿਆ ਲੀਤੀ ਕਿ ਸਤਿਗੁਰੂ ਜੀ, ਆਪ ਜੀ ਹੁਣ ਪਿਤਾ ਜੀਓ ਕਿਰਪਾ ਕਰੋ, ਦਾਸ ਨੂੰ ਇਜਾਜ਼ਤ ਦਿਓ। ਉਧਰ ਮਾਤਾ ਸੁਲੱਖਣੀ ਜੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਘਰੋਂ ਨੇ ਸੱਸ ਦੇ ਪੈਰਾਂ ਪਰ ਮੱਥਾ ਟੇਕਿਆ ਤੇ ਅਸੀਸਾਂ ਲਈਆਂ ਕਿ ਵਿਦਿਆ ਹੋ ਕੇ ਸੁਲਤਾਨਪੁਰ ਜਾ ਪਹੁੰਚੇ। ਤਾਂ ਅੱਗੋਂ ਭਾਈ ਅਜੈ ਰਾਮ ਜੀ ਤੇ ਬੇਬੇ ਨਾਨਕੀ ਜੀ ਨੇ ਬੜੀ ਖੁਸ਼ੀ ਨਾਲ ਆਦਰ ਸੰਯੁਕਤ ਬਹਾਇਆ ਤੇ ਸੁੱਖ ਸਾਂਦ ਪੁੱਛੀ ਕਿ ਸੁਣਾਓ ਤਲਵੰਡੀ ਵਿਖੇ ਕੀ ਹਾਲ ਚਾਲ ਹੈ, ਰਾਏ ਬੁਲਾਰ ਜੀ ਦਾ ਕੀ ਹਾਲ ਚਾਲ ਹੈ, ਨਗਰ ਵਿੱਚ ਸੁੱਖ ਸ਼ਾਂਤੀ ਹੈ। ਸੋ ਇਸ ਤਰ੍ਹਾਂ ਸਾਰੀ ਸੁੱਖ ਸਾਂਦ ਪੁੱਛੀ ਹੈ। ਉਪਰੰਤ ਗੁਰੂ ਜੀ ਦਾ ਆਉਣਾ ਸੁਣ ਕੇ, ਹੇ ਗੁਰੂ ਜੀ, ਮੈਂ ਛੇਤੀ ਨਾਲ ਘਰ ਪਹੁੰਚ ਕੇ ਚਰਨਾਂ ਪੁਰ ਮੱਥਾ ਟੇਕਿਆ ਤੇ ਸੁੱਖ ਸਾਂਦ ਪੁੱਛਣ ਪਰ ਮੋਦੀ ਖਾਨੇ ਦਾ ਸਾਰਾ ਹਾਲ ਸੁਣਾਇਆ। ਫਿਰ ਮਿਲਣ ਗਿਲਣ ਦੇ ਵਾਲੇ ਲੋਕ ਆਉਣ ਜਾਣ ਲੱਗ ਪਏ। ਇਸ ਪ੍ਰਕਾਰ ਸਾਰਾ ਦਿਨ ਹੀ ਬੀਤ ਗਿਆ ਤੇ ਰਾਤ ਨੂੰ ਵੀ ਬੇਬੇ ਨਾਨਕੀ ਜੀ ਬੜੇ ਪ੍ਰੇਮ ਨਾਲ ਛੱਤੀ ਪ੍ਰਕਾਰ ਦੇ ਖਾਣੇ ਬਣਾ ਕੇ ਛਕਾ ਕੇ ਤੇ ਸੁੱਖ ਨਾਲ ਸਵਾਏ। ਦੂਸਰੇ ਦਿਨ ਸਵੇਰੇ ਉੱਠ ਕੇ ਗੁਰੂ ਜੀ ਨੇ ਮੋਦੇ ਖਾਨੇ ਦੀ ਕਾਰ ਸੰਭਾਲ ਲਈ। ਕੁਝ ਦਿਨ ਪਿੱਛੋਂ ਭਾਈ ਮੂਲਾ ਆਪਣੀ ਲੜਕੀ ਸੁਲੱਖਣੀ ਜੀ ਨੂੰ ਆਣ ਕੇ ਲੈ ਗਿਆ। ਇੱਧਰ ਗੁਰੂ ਜੀ ਪਹਿਲੇ ਵਾਂਗੂ ਹੀ ਮੋਦੀ ਖਾਨੇ ਦੀ ਕਾਰ ਚਲਾਈ ਤੇ ਸਦਾ ਵਰਤ ਜਾਰੀ ਰੱਖਿਆ, ਕੋਈ ਫਰਕ ਨਾ ਪਾਇਆ। ਜਿਸ ਨੂੰ ਵੇਖ ਕੇ ਨਗਰ ਦੇ ਕਈ ਲੋਕਾਂ ਵਿੱਚੋਂ ਕੋਈ ਕਹੇ ਇਹ ਰਸਾਇਣੀ ਹੈ, ਇਹਦੇ ਕੋਲ ਸ਼ਕਤੀਆਂ ਨੇ, ਕੋਈ ਕਹੇ ਇਹ ਧਰਮੀ ਹੈ, ਕੋਈ ਕਹੇ ਇਹ ਕਲਾਵਾਨ ਹੈ, ਕੋਈ ਕਹੇ ਇਹ ਮੋਦੀ ਦੇ ਪਾਸ ਪਾਰਸ ਹੈ।
ਕੋਈ ਕਹੇ ਇਹ ਪੂਰਾ ਭਗਤ ਹੈ, ਜਿਸ ਕਰਕੇ ਪਰਮਾਤਮਾ ਤੋਟ ਨਹੀਂ ਆਉਣ ਦਿੰਦਾ। ਕੋਈ ਕਹੇ ਇਸ ਨੂੰ ਰਿੱਧੀਆਂ ਸਿੱਧੀਆਂ ਫੁਰ ਆਈਆਂ ਹਨ। ਗੱਲ ਕੀ, ਜਿਤਨੇ ਮੂੰਹ ਉਤਨੀਆਂ ਗੱਲਾਂ ਹੋਣ ਲੱਗ ਪਈਆਂ। ਜਦ ਇੱਕ ਮਹੀਨਾ ਬੀਤਿਆ ਤਦ ਜੈ ਰਾਮ ਜੀ ਨੇ ਭਾਈ ਮੂਲੇ ਪਾਸ ਲਾਗੀ ਭੇਜਿਆ ਕਿ ਸੁਲੱਖਣੀ ਜੀ ਨੂੰ ਲੈ ਆਓ। ਤਦ ਜਦ ਲਾਗੀ ਗੁਰੂ ਜੀ ਦੇ ਸਹੁਰੇ ਪਹੁੰਚਾ ਤਾਂ ਗੁਰੂ ਜੀ ਦੀ ਸੱਸ ਚੰਦੋ ਰਾਣੀ ਨੇ ਆਪਣੀ ਧੀ ਸੁਲੱਖਣੀ ਜੀ ਨੂੰ ਤੋਰਨ ਲਈ ਤਿਆਰੀ ਕੀਤੀ ਅਤੇ ਨਾਲ ਇੱਕ ਦਾਸੀ ਦੇ ਕੇ ਲਾਗੀ ਨਾਲ ਤੋਰ ਦਿੱਤਾ, ਜੋ ਸੁਲਤਾਨਪੁਰ ਆ ਪਹੁੰਚੀ ਅਤੇ ਬੇਬੇ ਨਾਨਕੀ ਜੀ ਨੇ ਕੁਝ ਚਿਰ ਤਾਂ ਆਪਣੇ ਘਰ ਹੀ ਰੱਖਿਆ, ਫਿਰ ਸਭ ਸਮਾਨ ਦੇ ਕੇ ਇੱਕ ਵੱਖਰੇ ਮਕਾਨ ਵਿੱਚ ਰਿਹਾਇਸ਼ ਕਰਾ ਦਿੱਤੀ। ਗੁਰੂ ਜੀ ਉੱਥੇ ਰਹਿਣ ਬਹਿਣ ਲੱਗੇ, ਪਰ ਚਾਲਾ ਉਹ ਹੀ ਫਕੀਰਾਂ ਵਾਲਾ ਹੀ ਰਿਹਾ। ਤਾਂ ਸੁਣ ਪਿਖ ਖਿਜੈ ਸੁਲੱਖਣੀ, ਅਸ ਪ੍ਰਕਾਰ ਵਿਵਹਾਰ। ਘਰ ਕੀ ਪ੍ਰੀਤ ਨਾ ਜਾਣਈ, ਬਾਹਰ ਬਨਿਓ ਉਦਾਰ। ਸੁਲੱਖਣੀ ਜੀ ਇਹ ਕੁਝ ਦੇਖ ਕੇ ਸੁਣ ਕੇ ਖਿਝ ਗਈ ਔਰ ਕਹਿਣ ਲੱਗੀ ਕਿ ਘਰ ਦੀ ਤਾਂ ਕੁਝ ਖਬਰ ਨਹੀਂ ਲੈਂਦੇ, ਬਾਹਰ ਦਾਤਾਰ ਬਣੇ ਬੈਠੇ ਹਨ, ਵੱਡੇ ਦਾਨੀ ਬਣੇ ਬੈਠੇ ਹਨ। ਮਨ ਵਿੱਚ ਇਹੋ ਜਿਹੀਆਂ ਗਿਣਤੀਆਂ ਗਿਣਿਆ ਕਰੇ। ਇੱਕ ਦਿਨ ਬੇਬੇ ਨਾਨਕੀ ਜੀ ਪਾਸ ਆ ਕੇ ਸੁਲੱਖਣੀ ਜੀ ਨੇ ਰੋਸ ਪ੍ਰਗਟ ਕੀਤਾ ਅਤੇ ਆਪਣਾ ਦੁੱਖ ਫਰੋਲ ਕੇ ਕਿਹਾ ਕਿ ਤੁਸੀਂ ਆਪਣੇ ਭਰਾਤਾਂ ਨੂੰ ਕਿਉਂ ਨਹੀਂ ਸਮਝਾਉਂਦੇ? ਗ੍ਰਹਿਸਤ ਮਾਰਗ ਦਾ ਕੰਮ ਇਸ ਤਰ੍ਹਾਂ ਕਦ ਚੱਲ ਕਦ ਤੱਕ ਚੱਲ ਸਕਦਾ ਹੈ? ਕਦੇ ਘਰ ਆ ਕੇ ਮੂੰਹ ਵੀ ਨਹੀਂ ਦਿਖਾਉਂਦੇ ਅਤੇ ਸਾਰਾ ਧਨ ਵੀ ਬਾਹਰ ਲੁਟਾਈ ਜਾਂਦੇ ਹਨ। ਬੇਬੇ ਨਾਨਕੀ ਜੀ ਨੇ ਜੋ ਉਦਾਸੀ ਹੋਈ ਭਰਜਾਈ ਨੂੰ ਹਰ ਪ੍ਰਕਾਰ ਧੀਰਜ ਦੇ ਕੇ ਕਿਹਾ ਕਿ ਉਹ ਕੋਈ ਅਣਜਾਣ ਨਹੀਂ, ਸਭ ਕੁਝ ਜਾਣਦੇ ਬੁੱਝਦੇ ਹਨ। ਤੁਸੀਂ ਪਤੀ ਤੋਂ ਉਲਟ ਮੱਤ ਛੱਡ ਕੇ ਸਦਾ ਉਹਨਾਂ ਅਨੁਸਾਰ ਰਹੋ, ਉਹਨਾਂ ਦੀ ਆਗਿਆ ਵਿੱਚ ਰਹੋ, ਸੱਤ ਬਚਨ ਦੇ ਅਧਿਕਾਰੀ ਬਣੋ।
ਜੋ ਕਹਿੰਦੇ ਹਨ ਸਤ ਬਚਨ ਕਿਹਾ ਕਰੋ, ਸਤ ਬਚਨ ਕਹਿ ਕੇ ਹਰ ਕਹਿਣਾ ਮੰਨਿਆ ਕਰੋ, ਤਾਂ ਤੁਸੀਂ ਸੁਖੀ ਰਹੋਗੇ। ਜਿਸ ਪ੍ਰਕਾਰ ਦੀ ਲੋੜ ਹੋਵੇ ਕਿਸੇ ਵਸਤੂ ਦੀ, ਬਿਨਾਂ ਝਿਜਕ ਮੈਥੋਂ ਆ ਕੇ ਲੈ ਲੈਣਾ ਕਰੋ। ਤੇ ਹੋਰ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਖੁਸ਼ ਕਰ ਦਿੱਤਾ। ਸੋ ਧੰਨ ਬੇਬੇ ਨਾਨਕੀ ਜੀ, ਜੋ ਪੰਜ ਸਾਲ ਉਮਰ ਵਿੱਚ ਵੱਡੇ ਸਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ, ਤੇ ਨਾਲ ਆਪਣੇ ਵੀਰ ਨੂੰ ਸੰਸਾਰੀ ਤੌਰ 'ਤੇ ਵੀਰ ਨਹੀਂ ਸਨ ਸਮਝਦੇ, ਸਗੋਂ ਗੁਰੂ ਸਮਝਦੇ ਸਨ ਕਿ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ, ਕਿ ਉਹ ਪਰਮੇਸ਼ਰ ਦਾ ਰੂਪ ਹਨ। ਕਿਉਂਕਿ ਦੋ ਸਰੂਪ ਹੁੰਦੇ ਹਨ, ਇੱਕ ਨਿਰਗੁਣ, ਇੱਕ ਸਰਗੁਣ। ਨਿਰਗੁਣ ਉਹ ਜੋ ਦੇਖਣ ਵਿੱਚ ਨਾ ਆਵੇ, ਸਰਗੁਣ ਉਹ ਜਿਹੜਾ ਦੇਖਣ ਵਿੱਚ ਆ ਜਾਵੇ। ਸੋ ਦੋਨੇ ਸਰੂਪਾਂ ਦੇ ਵਿੱਚ ਪਰਿਪੂਰਨ ਸਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ। ਜਿਸ ਤਰ੍ਹਾਂ ਗੁਲਾਬ ਦਾ ਫੁੱਲ ਹੁੰਦਾ ਹੈ, ਸੋ ਦੇਖਦੇ ਹਾਂ ਬਾਹਰੋਂ ਗੁਲਾਬੀ ਪੱਤੀਆਂ ਨੇ, ਉਹ ਪੰਖੜੀਆਂ ਤੇ ਨਾਲ ਹਰੀਆਂ ਪੱਤੀਆਂ ਇਸ ਤਰ੍ਹਾਂ ਡੰਡੀ, ਸੋ ਇਸ ਦਾ ਉਹ ਗੁਲਾਬ ਦਾ ਫੁੱਲ ਸਰਗੁਣ ਸਰੂਪ ਦੇ ਵਿੱਚ ਹੈ, ਪਰ ਜੋ ਉਹਦੇ ਵਿੱਚ ਸੁਗੰਧੀ ਹੈ, ਵਾਸ਼ਨਾ ਹੈ, ਉਹ ਨੇੜੇ ਜਾ ਕੇ ਜਦੋਂ ਸੁੰਘਾਂਗੇ ਤਾਂ ਉਹ ਵਾਸ਼ਨਾ ਆਵੇਗੀ, ਉਹ ਫੁੱਲ ਦਾ ਨਿਰਗੁਣ ਸਰੂਪ ਹੈ। ਇਸੇ ਤਰ੍ਹਾਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਜੋ ਸਰਗੁਣ ਸਰੂਪ ਵਿੱਚ ਆਏ ਨੇ, ਅਕਾਲ ਪੁਰਖ ਵਾਹਿਗੁਰੂ ਦਾ ਰੂਪ ਹਨ। ਸੋ ਸਾਰੇ ਗੁਣਾਂ ਨੂੰ ਕਰਦੇ ਹੋਏ ਬੇਬੇ ਨਾਨਕੀ ਜੀ ਨੇ ਸੁਲੱਖਣੀ ਜੀ ਨੂੰ ਧੀਰਜ ਦੇ ਕੇ ਵਿਦਾ ਕੀਤਾ ਤੇ ਸਮਝਾਇਆ ਕਿ ਕਿਸੇ ਵਸਤੂ ਦੀ ਜਦੋਂ ਲੋੜ ਹੋਵੇ ਤਾਂ ਮੈਥੋਂ ਆ ਕੇ ਬੇਝਿਜਕ ਆਪ ਜੀ ਲੈ ਲਿਆ ਕਰੋ, ਸਾਡਾ ਤੁਹਾਡਾ ਕੋਈ ਫਰਕ ਨਹੀਂ ਹੈ। ਮੇਰਾ ਵੀਰ ਪਰਮੇਸ਼ਰ ਦਾ ਸਰੂਪ ਹੈ, ਜੋ ਕਰਦਾ ਹੈ ਸਤ ਬਚਨ ਕਿਹਾ ਕਰੋ। ਇਸ ਤਰ੍ਹਾਂ ਬੇਅੰਤ ਉਪਦੇਸ਼ ਸੰਦੇਸ਼ ਬੇਬੇ ਨਾਨਕੀ ਜੀ ਨੇ ਦਿੱਤਾ ਮਾਤਾ ਸੁਲੱਖਣੀ ਜੀ ਨੂੰ। ਸੋ ਇਹ ਪ੍ਰਸੰਗ ਜਦੋਂ ਧੰਨ ਭਾਈ ਬਾਲਾ ਜੀ ਨੇ ਸਰਵਣ ਕਰਾਇਆ, ਨਾਲ ਆਖਿਆ ਕਿ ਸੱਚੇ ਪਾਤਸ਼ਾਹ ਜੀ, ਇਹ ਪ੍ਰਸੰਗ ਹੁਣ ਸਮਾਪਤ ਹੋ ਗਿਆ ਹੈ। ਸੋ ਅਗਲਾ ਪ੍ਰਸੰਗ ਮੈਂ ਆਪ ਜੀ ਦੇ ਸਾਹਮਣੇ ਜੋ ਮਾਤਾ ਸੁਲੱਖਣੀ ਦਾ ਹੈ, ਉਹ ਆਪ ਜੀ ਨੂੰ ਸਰਵਣ ਕਰਾਵਾਂਗਾ।
ਇੱਥੇ ਹੀ ਮੈਂ ਆਪ ਜੀ ਤੋਂ ਭੁੱਲਾਂ ਚੁੱਕਾਂ ਦੀ ਖਿਮਾ ਮੰਗਦਾ ਹਾਂ। ਇਸੇ ਤਰ੍ਹਾਂ ਆਪਾਂ ਵੀ ਸੰਗਤ ਤੋਂ ਖਿਮਾ ਮੰਗਦੇ ਹਾਂ ਕਿ ਸਤਿਗੁਰੂ ਜੀ ਨੇ ਜਿਵੇਂ ਇਹ ਰਹਿਮਤਾਂ ਕੀਤੀਆਂ ਨੇ ਸੰਗਤ ਦੀਆਂ, ਕਬੀਰ ਸਾਹਿਬ ਜੀ ਮੋਹਰ ਲਾਉਂਦੇ ਨੇ ਕਿ ਕਬੀਰ ਏਕ ਘੜੀ ਆਧੀ ਘਰੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਇੱਕ ਘੜੀ ਚੌਵੀ ਮਿੰਟ ਦੀ, ਅੱਧੀ ਘੜੀ ਬਾਰਾਂ ਮਿੰਟ ਦੀ, ਅੱਧੀ ਚੋਂ ਅੱਧੀ ਘੜੀ ਛੇ ਮਿੰਟ ਦੀ। ਕਬੀਰ ਸਾਹਿਬ ਜੀ ਆਖਦੇ ਹਨ ਕਿ ਜੋ ਕੋ ਜੇ ਕੋਈ ਵੀ ਗੁਰੂ ਦਾ ਪਿਆਰਾ ਮਨ ਚਿੱਤ ਬਿਰਤੀ ਇਕਾਗਰ ਕਰਕੇ ਛੇ ਮਿੰਟ ਵੀ ਸੰਗਤ ਕਰਦਾ ਹੈ ਤਾਂ ਉਸ ਨੂੰ ਵੀ ਬੇਅੰਤ ਫਲ ਮਿਲਦਾ ਹੈ। ਗੁਰਬਾਣੀ ਵਿੱਚ ਫਰਮਾਨ ਹੈ, ਕਈ ਕੋਟਿਕ ਜਗ ਫਲਾਂ ਸੁਣ ਗਾਵਣ ਹਾਰੇ ਰਾਮ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਤੋ ਜਿਹੜੇ ਵੀ ਸੰਗਤ ਕਰਦੇ ਨੇ ਉਹ ਤਰ ਜਾਣਗੇ। ਸੋ ਇਸ ਤਰ੍ਹਾਂ ਧੰਨ ਭਾਈ ਬਾਲਾ ਜੀ ਨੇ ਪ੍ਰਸੰਗ ਸਰਵਣ ਕਰਾਇਆ ਤੇ ਅਗਲਾ ਪ੍ਰਸੰਗ ਆਪਾਂ ਸਮੇਂ ਨਾਲ ਸਰਵਣ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ। ਬਣੇ ਰਹੋ ਚੈਨਲ ਦੇ ਨਾਲ।